ਕਿਲਾਖ ਰਾਖ ਸਪਲਾਈ ਕੰਟਰੋਲਰ ਜਿੰਦਰ ਸਿੰਘ ਵੱਲੋਂ ਗੁਰਦਾਸਪੁਰ ਦੇ ਪਿੰਡ ਟਿੱਬੜ ਵਿਖੇ ਸਰਕਾਰੀ ਰਾਸ਼ਨ ਵੰਡਰ ਵਾਲੇ ਡੱਫਿਆਂ ਦੀ ਅਚਨਚੇਤ ਕੀਤੀ ਗਈ ਚੈਕਿੰਗ ਅੱਜ ਉਹ ਅਸੀਂ ਪਿੰਡ ਤੇ ਬੜਾ ਜਿਹੜਾ ਡਿਸਟ੍ਰਿਕਟ ਬਰਾਸਪੁਰ ਤੇ ਹੈਗਾ ਉਹਦੇ ਚਾਪਾ ਡੀਪੂ ਚੈੱਕ ਕਰਨ ਆਏ ਸੀ ਇੱਥੇ ਲਗਭਗ ਟੋਟਲ 6 ਡੀਪੂ ਨੇ ਜਿਹਨਾਂ ਵਿੱਚੋਂ 5 ਤੇ ਆਪਾਂ ਕਨਕ ਭੇਜੀ ਹੋਈ ਸੀ ਹੰਟ ਔਰ ਕੰਪਲੇਂਟ ਆ ਰਹੀ ਸੀ ਕਿ ਡੀਪੂ ਹੋਲਡਰ ਅਜ ਤੱਕ ਕਨਕ ਵੰਡ ਵੰਡ ਨਹੀਂ ਰਹੇ ਸੋ ਉਹਦੇ ਸੰਬੰਧੀ ਆਪਾਂ ਅਲੱਗ-ਅਲੱਗ ਡੀਪੂ ਚੈੱਕ ਕੀਤੇ ਨੇ ਔਰ ਜਿਹੜੀਆਂ ਕੁਝ ਇੱਕ ਡੀਪੂਆਂ 'ਚ ਗੰਭੀਰ ਹੁਣਤਾਈਆਂ ਪਾਈਆਂ ਗਈਆਂ ਨੇ ਔਰ ਉਹਨਾਂ ਡੀਪੂ ਹੋਲਡਰ ਨੂੰ ਹਦਾਇਤ ਕੀਤੀ ਹੈ ਕਿ ਜਦੋਂ ਕਨਕ ਦੇਣੀ ਹੈ ਉਹਦੇ ਨਾਲ ਜੇ ਕੋਈ ਪੱਤੀ ਕੱਟਣੀ ਹੈ ਪੱਤੀ ਦੇ ਨਾਲ ਹੀ ਕਨਕ੍ਰਿਤ ਕੀਤੀ ਜਾਵੇ ਉਹ ਸਰਕਾਰੀ ਕੰਡੇ ਆਏ ਹੋਏ ਨੇ ਪਰ ਜਿਹੜੇ ਮਸ਼ੀਨਾਂ ਨਾਲ ਅਟੈਚ ਹੈਗੇ ਨੇ ਔਰ ਇਹਨਾਂ ਨੂੰ ਚੈਕਿੰਗ ਵੀ ਕੀਤੀ ਗਈ ਹੈ ਦੋ ਡੀਪਾਂ ਤੇ ਪਾਇਆ ਗਿਆ ਹੈ ਕਿ ਜਿੱਥੇ ਜਿਹੜੀਆਂ ਹੋਂਤਾਈਆਂ ਸੀ ਉਹ ਕਾਫੀ ਗੰਭੀਰ ਸੀ ਇੱਕ ਡੀਪੂ ਹੈਗਾ ਸੀ ਭਾਰਤੀ ਡੀਪੂ ਹੋਲਡਰ ਉਹਦੇ ਉੱਤੇ ਪਰਚੀਆਂ ਐਡਵਾਂਸ ਤੇ ਕਟੀਆਂ ਹੋਈਆਂ ਨੇ ਕਨਕੋਨੇ ਅਜੇ ਤੱਕ ਵੰਡੀ ਨਹੀਂ ਹੈਗੀ ਹਾ ਰਦਰ ਕਿ ਜਦੋਂ ਪੋਰਸਪਲਾਈ ਉਪਾਗ ਵੱਲੋਂ ਕਨਕੋਨ ਨੂੰ ਪਹਿਲਾਂ ਦੀ ਕੇਜੀ ਹੋਈ ਹੈ ਸੈਕੰਡ ਡੀਪੂ ਹੋਲਡਰ ਸੀ ਅਰੁਣ ਅਨਿਲ ਅਨਿਰਦੀਪ ਹੋਲਡਰ ਸੀ ਉਹਦੇ ਵੱਲੋਂ ਵੀ ਪਹਿਲਾਂ ਤਣਕ ਦੀਆਂ ਪਰਚੀਆਂ ਕੱਟੀਆਂ ਕਣਕ ਨਹੀਂ ਸੀ ਵੰਡੇ ਜਾ ਰਹੀ ਔਰ ਉਹਨੇ ਕਣਕ ਦੀ ਜਿਹੜੀ ਸੀ ਉਹ ਆਪਣੇ ਦੀਪੋ ਦੀ بجائے ਕਿਤੇ ਹੋਰ ਸਟੋਰ ਕੀਤੀ ਹੋਈ ਸੀ ਸੋ ਉਹਦੇ ਸਬੰਧੀ ਵੀ ਉਹਨੂੰ ਇਤਜ਼ਾਰਨਾ ਵੀ ਕੀਤੀ ਗਈ ਹੈ ਪਲੱਸ ਉਹਨਾਂ ਦੇ ਹਾਲ ਦੀ ਗੱਲ ਉਹਨਾਂ ਦੀਆਂ ਮਸ਼ੀਨਾਂ ਆਪਾਂ ਅਨਮੈਪ ਕੀਤੀਆਂ ਨੇ ਔਰ ਅਕੋਰਡਿੰਗਲੀ ਆਪਾਂ ਡਿਸੀਜਨ ਲੈ ਲਾਂਗੇ ਉਹਨਾਂ ਕੀ ਇਹ ਫਲੈਕਸ਼ਨ ਲਿਆ ਜਾ ਰਾ ਸਰ ਜੋ ਆਪਣਾ ਕੰਟਰੋਲ ਆਰਡਰ ਹੈਗਾ ਪੀਪੀਡੀਐਸ ਸੈਕਟਰ ਹੈਗਾ ਉਹਦੇ ਅਕੋਰਡਿੰਗ ਹੀ ਉਹਤੇ ਫਲੈਕਸ਼ਨ ਲਵਾਂਗੇ ਅੰਨਾ ਸ਼ੋਅਕਾਸ ਕਰਾਂਗੇ ਔਰ ਇਹਨਾਂ ਤੋਂ ਕਾਰਨ ਵੀ ਪੁੱਛਾਂਗੇ ਪਲੱਸ ਇਹਨਾਂ ਤੇ ਜੋ ਕਾਨੂੰਨੀ ਕਾਰਵਾਈ ਹੋਏਗੀ ਉਹ ਵੀ ਕਰਾਂਗੇ ਐਫਐਸਓ ਨੂੰ ਔਰ ਇਨਸਪੈਕਟਰਸ ਨੂੰ ਹਦਾਇਤ ਕੀਤੀ ਹੈ ਕਿ ਇਹਨਾ ਡਿਫਾ ਤੇ ਜਾਹਿਰ ਬਗਾਇ ਚੈਕਿੰਗ ਕਰਦੇ ਰਹਿਣ ਔਰ ਆਪਣੀ ਹਾਜ਼ਰੀ ਇਹਨਾਂ ਦੀ ਜਿਵੇਂ ਹੈ ਕੰਟਰੋਲਡ